ਨਾਲ।
ਲਓ ਸਾਹਮਣੇ ਮੈਚ ਦੀ ਸ਼ੁਰੂਆਤ ਜਿਹੜੀ ਹੋ ਗਈ ਹੈ। ਇੱਕ ਪਾਸੇ ਟੀਮ ਕਾਹਨਾ ਢੇਸੀਆਂ ਦੀ ਹੈ ਔਰ ਦੂਜੇ ਪਾਸੇ ਜਿਹੜੀ ਟੀਮ ਹਰਿਆਣੇ ਦੀ ਹੈ ਮੇਰੇ ਵੀਰੋ, ਬੁੱਲਾ ਮੇਹਰ ਸਿੰਘ ਵਾਲਾ ਹੈ, ਹਰਿਆਣੇ ਦੀ ਟੀਮ ਹੈ। ਔਰ ਚਾਰ ਖਿਡਾਰੀ ਕਰੀਏ ਕਾਹਨਾ ਢੇਸੀਆਂ ਵਾਲੇ ਤਿਆਰ ਹੈ। ਇਹ ਦੁੱਗਾ ਵਾਲਾ ਗੋਲੂ ਹੈ ਮੇਰੇ ਵੀਰੋ, ਜਿਹਨੇ ਕੋਸ਼ਿਸ਼ ਕੀਤੀ ਹੈ, ਪਰ ਨੰਬਰ ਧਾਵੀ ਕਰੀਏ ਹਰਿਆਣੇ ਦੀ ਟੀਮ ਲਈ ਜੋੜਦਾ ਹੋਇਆ। ਮੈਚ ਸਿਰੇ ਦਾ, ਇਹ 75 ਕਿਲੋ ਭਾਰ ਵਾਲੇ ਦਾ ਕੁਆਟਰ ਆ ਮੇਰੇ ਵੀਰੋ, ਫਿਰ ਸੈਮੀ ਦੀਆਂ ਗੱਲਾਂ ਹੋਣੀਆਂ। ਲਓ ਸਾਹਮਣੇ ਪਈ ਉਹ ਰੇਡ ਹਰਿਆਣੇ ਵਾਲਾ, ਹਰਿਆਣੇ ਵਾਲਾ, ਸੱਜੇ ਖੱਬੇ ਕਾਹਨਾ ਢੇਸੀਆਂ ਤੇ ਹਰਿਆਣਾ, ਮੈਚ ਕੁਆਟਰ ਮੇਰੇ ਵੀਰੋ। ਆਓ ਸਿਰੇ ਦਾ ਟੱਕਰ, ਸਿਰੇ ਦੀ ਕਬੱਡੀ, ਕਬੱਡੀ ਦੇ ਨੰਬਰ ਧਾਵੀ ਆਪਣੀ ਟੀਮ ਲਈ ਜੋੜਦਾ ਹੋਇਆ। ਇਹ ਵੀ ਹਰਿਆਣੇ ਵਾਲੇ ਹੈ, ਪਾ ਦੇ ਰੇਡ ਨੌਜਵਾਨ। ਅੱਜ 75 ਕਿਲੋ ਹਰਿਆਣਾ, ਮਾਝਾ, ਮਾਲਵਾ, ਦੁਆਬਾ, ਵੱਡੀਆਂ ਟੀਮਾਂ ਜਿਹੜੀਆਂ ਖੇਡੀਆਂ ਮੇਰੇ ਵੀਰੋ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਬਰ ਤਿਆਰ ਹੈ। ਚਾਰ ਖੜੇ ਹੈ, ਚਾਰਾਂ ਤੇ ਧਾਵਾ ਬੋਲਿਆ, ਦੁੱਗਾ ਵਾਲਾ ਤਿਆਰ ਹੈ, ਪਾਸਲੇ ਵਾਲਾ ਨਿੱਕਾ ਤਿਆਰ ਹੈ ਮੇਰੇ ਵੀਰੋ। ਚਾਰਾਂ ਜਾਫੀਆਂ ਦੀ ਘੁੰਮਣੀ ਕੈਨ ਦੇ ਵਿੱਚੋਂ ਕਿਹੜਾ ਬੱਲੇ ਬੱਲੇ ਕਰਵਾਵੇਗਾ ਖੇਡ ਮੈਦਾਨ ਦੇ ਵਿੱਚ? ਇਹ ਨਿੱਕਾ ਹੈ ਪਾਸਲੇ ਵਾਲਾ।
ਆਓ ਪਾਸਲੇ ਵਾਲਾ ਨਿੱਕਾ ਹੈ, ਇਸ ਲਈ ਨਿਊਜ਼ੀਲੈਂਡ ਵੀ ਖੇਡ ਹੈ। ਇਹ ਗੱਭਰੂ ਨਿਊਜ਼ੀਲੈਂਡ ਵਾਲੀ ਘਾਹਦਾਰ ਗਰਾਊਂਡਾਂ ਤੇ ਵੀ ਜੱਫੇ ਲਾਏ ਹੈ। ਨਵਾਂ ਮੁੰਡਾ ਉੱਠਿਆ ਹੈ। ਉਧਰ ਪਵਨ ਜੀ ਰੁੜਕੇ ਵਾਲੇ ਵੀ ਪੁੱਜ ਗਏ, ਉਹਨਾਂ ਦਾ ਵੀ ਧੰਨਵਾਦ ਹੈ ਹੌਲੀ ਹੌਲੀ। ਇਧਰ ਸੁੱਖੀ ਵੀ ਆ ਗਿਆ ਹੈ, ਸੁੱਖੀ ਦਾ ਵੀ ਧੰਨਵਾਦ ਕਰਦੇ ਹਾਂ। ਕਿਸਾਨੀ ਸੰਘਰਸ਼ ਦੇ ਯੋਧੇ ਜਿੰਨੇ ਵੀ ਇਹਦੇ ਮੇਲੇ ਤੇ ਪੁੱਜਦੇ ਜਾ ਰਹੇ ਆ, ਸਾਰਿਆਂ ਦਾ ਧੰਨਵਾਦ ਹੈ। ਸਮਾਂ ਬਹੁਤ ਹੋ ਚੁੱਕਿਆ, 3:20 ਮਿੰਟ ਹੋ ਗਏ ਹੈ, ਹਾਲੇ ਤੱਕ ਟੀਮਾਂ ਗਰਾਊਂਡ 'ਚ ਨਹੀਂ ਆਈਆਂ। ਮੇਰੀ ਬੇਨਤੀ ਹੈ, ਮਾਝਾ ਤੇ ਨਾਲ ਮਾਲਵਾ ਪਹਿਲੇ ਮੁਕਾਬਲੇ ਦੀ ਟੀਮਾਂ ਜਿਹੜੀਆਂ ਗਰਾਊਂਡ ਦੇ ਉੱਤੇ ਜ਼ਰੂਰ ਆਉਣਗੀਆਂ। ਇੰਗਲੈਂਡ ਦੇ ਵਿੱਚ ਮੈਚ ਹੁੰਦੇ ਹੈ, ਉਧਰ ਆਪਾਂ ਕਹਿ ਦਿੰਦੇ ਵੀ ਸਾਡੇ ਕਾਲੇ ਸੰਘੇ ਵਾਲੇ ਸਨੀ ਦੇ ਨਾਨਾ ਜੀ ਬੈਠੇ ਹੈ। ਜਦੋਂ ਗ੍ਰੇਵਯਾਰਡ ਦੇ ਵਿੱਚ ਜਾਂ ਬਾਰਕਿੰਗ ਦੇ ਵਿੱਚ ਜਾਂ ਇੰਗਲੈਂਡ ਦੇ ਕਿਸੇ ਵੀ ਗਰਾਊਂਡ ਤੇ ਮੈਚ ਹੁੰਦੇ ਹੈ, ਟੀਮਾਂ 10:30 ਵਜੇ ਸਵੇਰੇ ਗਰਾਊਂਡ ਦੇ ਵਿੱਚ ਹੁੰਦੀਆਂ ਮੇਰੇ ਵੀਰੋ। ਉਹ ਸਿਸਟਮ ਹੈ, ਉਹ ਕਾਨੂੰਨ ਹੈ, ਪਰ ਖਿਡਾਰੀਆਂ ਨੂੰ ਬੇਨਤੀ ਹੈ, ਸਿਸਟਮ ਵੀ ਬਣ ਜਾਂਦਾ ਹੈ, ਕਾਨੂੰਨ ਵੀ ਬਣ ਜਾਂਦਾ ਹੈ, ਫਾਲੋ ਕਿਹਨੇ ਕਰਨਾ ਹੈ, ਉਹ ਤੁਸੀਂ ਕਰਨਾ ਹੈ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਜਲਦੀ ਦੇ ਨਾਲ ਮਾਝਾ ਤੇ ਮਾਲਵਾ ਪਹਿਲੇ ਮੈਚ ਦੀਆਂ ਟੀਮਾਂ ਜਿਹੜੀਆਂ ਹੈ, ਉਹ ਜਲਦੀ ਗਰਾਊਂਡ ਦੇ ਲਾਗੇ ਆਉਣਗੀਆਂ, ਮੇਰੀ ਬੇਨਤੀ ਹੈ। ਸਮਾਂ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਲਓ ਕਬੱਡੀ ਪੈ ਰਹੀ ਹੈ ਤੇ ਤੇਗ ਵਾਲਾ ਜੱਸਾ ਗੱਲ ਕਰ ਰਿਹਾ ਹੈ।
ਆ ਦੁੱਲਾ ਕਰੀਏ ਕਬੱਡੀ ਪਾ ਰਹੇ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਦੁੱਲੇ ਦੀ ਪਈ ਉਹ ਰੇਡ ਹੈ, ਚਾਰ ਜਾਫੀ ਤਿਆਰ ਹੈ, ਹਰਿਆਣੇ ਦੀ ਟੀਮ ਖੇਡ ਰਹੀ ਹੈ। ਔਰ ਸਾਹਮਣੇ
ਤਾਈਆਂ ਪੈ ਗਈ ਹੈ ਔਰ ਕੰਗਣਵਾਲ ਜੀ, ਕੰਗਣਵਾਲ ਤੇ ਜੇਤੂ ਦਾ ਮੁਕਾਬਲਾ ਹੋਵੇਗਾ। ਗੁਰਦਾਸਪੁਰ ਤੇ ਰਾਜਪੁਰ ਭਾਈਆਂ, ਇਹ ਟੀਮ ਆ ਜਾਣਗੀਆਂ, ਗੁਰਦਾਸਪੁਰ ਤੇ ਰਾਜਪੁਰ ਭਾਈਆਂ। ਇਹ ਪਹਿਲਾ ਸੈਮੀ ਹੋਵੇਗਾ, ਵੇਟ 75 ਕਿਲੋ ਦਾ। ਆਓ ਟੀਮਾਂ ਜਲਦੀ, ਮੇਰੀ ਬੇਨਤੀ ਹੈ ਜਲਦੀ ਦੇ ਨਾਲ ਦੋਨੋਂ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ ਆ ਜਾਓ। ਪਹਿਲਾ ਸੈਮੀ ਲਓ, ਕੰਗਣਵਾਲ ਦੇ ਨਾਲ ਜੇਤੂ ਦਾ ਮੁਕਾਬਲਾ ਹੋਵੇਗਾ।
ਹਾਂਜੀ, ਬੇਨਤੀ ਹੈ ਪਹਿਲੇ ਸੈਮੀ ਦੀਆਂ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਗੁਰਦਾਸਪੁਰ ਤੇ ਰਾਜਪੁਰ ਭਾਈਆਂ ਪਹਿਲਾ ਸੈਮੀ ਖੇਡਿਆ ਜਾਵੇਗਾ। ਜਿਹੜੀ ਆਹ ਮੈਚ ਦੇ ਵਿੱਚ ਜਿੱਤ ਗਈ ਕੰਗਣਵਾਲ ਦੇ ਨਾਲ ਦੂਜਾ ਸੈਮੀ ਖੇਡੇਗੀ ਮੇਰੇ ਵੀਰੋ। ਲਓ ਸਾਹਮਣੇ ਕਪੂਰਥਲੀਆ ਕਾਕਾ ਕਬੱਡੀ ਪਾ ਰਹੇ ਹੈ ਬਈ ਉਹ ਰੇਡ ਦੂਜੇ ਪਾਸੇ ਹਰਿਆਣੇ ਵਾਲਾ।
ਤਕੜੇ ਪੁਆਇੰਟ ਦੇ ਵਾਧੇ ਕਰ ਗਏ ਤੇ ਮਾਣ ਸਨਮਾਨ ਬਹੁਤ ਦਿੱਤੇ ਜਾਣੇ ਖਿਡਾਰੀਆਂ ਨੂੰ। ਕੋਈ ਸਮਾਂ ਸੀਗਾ ਵੀ ਸਾਡੇ ਬਜ਼ੁਰਗਾਂ ਨੇ ਕੌਡੀ ਕੌਡੀ ਆ ਕੇ ਇਸ ਖੇਡ ਨੂੰ ਖੇਡਿਆ। ਔਰ ਧੀਰਾ ਮੱਲੀ ਪਵਨ ਜੀ ਜਦੋਂ ਨਿਊਜ਼ੀਲੈਂਡ ਦੇ ਵਿੱਚ ਟੱਕਰਿਆ ਨਾ, ਮੈਂ ਧੀਰਾ ਮੱਲੀ ਜੀ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਤੇ ਪਹਿਲੀ ਅੱਜ ਕਬੱਡੀ ਖੇਡੀ ਹੈ, ਇਹ ਕੌਡੀ ਨਾਂ ਕਿਵੇਂ ਰੱਖਿਆ ਗਿਆ, ਜ਼ਰੂਰ ਵਿਆਖਿਆ ਕਰ ਦਿਓ। ਕਹਿੰਦਾ ਵੀ ਉਸ ਵੇਲੇ ਇੱਕ ਕੌਡੀ ਨਾਮ ਦੀ ਰੱਖੀ ਗਈ ਤੇ ਪਹਿਲੀ ਵਾਰ ਰੇਡਰ ਨੇ ਕੌਡੀ ਕੌਡੀ ਆ ਕੇ ਰੇਡ ਪਾਈ। ਦੇਖੋ ਇਹ ਨਾਮ ਦੀ ਕੌਡੀ ਤੇ ਅੱਜ ਕਿੱਡੇ ਕਿੱਡੇ ਇਨਾਮ 30 ਸੈਕਿੰਡ ਸਮੇਂ ਵਿੱਚ ਕਬੱਡੀ ਵੀ ਦਿੱਤੇ ਜਾਂਦੇ ਐ। ਕਿੱਥੇ ਕੌਡੀ ਤੇ ਅੱਜ ਕਿੱਥੇ ਕਹਿੰਦੇ ਟ੍ਰੈਂਡ ਚੱਲਦਾ ਹਾਰਲੇ ਮੋਟਰਸਾਈਕਲਾਂ ਦਾ, ਉਹ ਵੀ ਕੌਡੀ ਵਿੱਚ ਦਿੱਤੇ ਜਾਂਦੇ ਐ। 30 ਸੈਕਿੰਡ ਸਮੇਂ ਦੇ ਵਿੱਚ ਕੰਪੈਨ ਦਿੱਤੀ ਜਾਂਦੀ ਹੈ, 30 ਸੈਕਿੰਡ ਸਮੇਂ ਦੇ ਵਿੱਚ ਥਾਰ ਗੱਡੀ ਦਿੱਤੀ ਜਾਂਦੀ ਹੈ ਔਰ 30 ਸੈਕਿੰਡ ਸਮੇਂ ਵਿੱਚ ਬੁਲਟ, 30 ਸੈਕਿੰਡ ਸਮੇਂ ਵਿੱਚ ਗੱਡੀ ਹੈ। ਦੇਖੋ ਕਿੰਨੀ ਮਾਣ ਵਾਲੀ ਗੱਲ ਹੈ, ਝੋਟੀ ਹੈ 30 ਸੈਕਿੰਡ ਸਮੇਂ 'ਚ ਦਿੱਤੀਆਂ ਜਾਂਦੀਆਂ ਹੈ। ਅੱਜ ਕਬੱਡੀ ਕਿੰਨੀ ਤਰੱਕੀ ਕਰ ਗਈ ਹੈ ਤੇ ਜਿਹੜਾ ਵੀ ਪਲੇਅਰ ਦੁਆਬੇ ਦੇ ਵਿੱਚੋਂ ਆਹ ਇਲਾਕੇ ਦੇ ਵਿੱਚੋਂ ਉੱਠਦਾ ਨਾ, ਚਾਹੇ ਉਹ 40% ਪਲੇਅਰ ਬਣ ਜੇ, ਉਹਨੂੰ ਬਾਹਰ ਦਾ ਵੀਜ਼ਾ ਮਿਲ ਜਾਂਦਾ ਹੈ, ਉਹਨੂੰ ਵਧੀਆ ਮੁਲਕ ਦੇ ਵਿੱਚ ਖੇਡਣ ਦਾ ਮੌਕਾ ਮਿਲ ਜਾਂਦਾ ਹੈ। ਦੇਖੋ ਕਿੰਨੀ ਗੱਲ ਹੈ। ਔਰ ਕਿਸ ਇਲਾਕੇ 'ਚ ਅੱਜ ਕਬੱਡੀ ਹੋ ਰਹੀ ਹੈ, ਵੱਡੇ ਵੱਡੇ ਖਿਡਾਰੀ, ਵੱਡੇ ਵੱਡੇ ਪ੍ਰਮੋਟਰ ਨੇ ਇਸ ਇਲਾਕੇ ਦੇ ਵਿੱਚ। ਆਪਾਂ ਬੱਚਿਆਂ ਨੂੰ ਜੋ ਕੁਝ ਵਿਖਾਵਾਂਗੇ, ਬੱਚੇ ਉਹੀਓ ਕੁਝ ਗਾਹਾਂ ਜਾ ਕੇ ਸਿੱਖਣਗੇ। ਦੇਖੋ ਆਪਾਂ 20 ਲੱਖ 40 ਲੱਖ ਉਹ ਲਾ ਕੇ ਬੱਚਿਆਂ ਨੂੰ ਬਾਹਰ ਨੂੰ ਭੇਜਦੇ ਆ, ਪਰ 20-20 ਲੱਖ ਰੁਪਈਆ ਅੱਜ ਖਿਡਾਰੀਆਂ ਲਈ ਪ੍ਰਮੋਟਰ ਚੱਕੀ ਫਿਰਦੇ ਆ ਤੇ ਨਾਲ ਫ੍ਰੀ ਵੀਜ਼ੇ ਦਿੰਦੇ ਆ। ਇਹ ਸਾਡੀ ਖੇਡ ਕਬੱਡੀ ਹੈ। ਸੋ ਕਬੱਡੀ ਜਿਹੜੀ ਹੈ ਬਹੁਤ ਵੱਡਾ ਉੱਚਾ ਰੁਤਬਾ ਮੇਰੇ ਵੀਰੋ, ਵੱਡੇ ਉੱਚੇ ਰੁਤਬੇ ਵਾਲੀ ਖੇਡ ਸੱਤ ਮਹਾਂਦੀਪਾਂ ਦੇ ਵਿੱਚ ਖੇਡ ਖੇਡੀ ਜਾਂਦੀ ਹੈ। ਦੁਨੀਆ ਦੇ ਕੋਨੇ-ਕੋਨੇ 'ਚ ਇਹ ਖੇਡ ਖੇਡੀ ਜਾਂਦੀ ਹੈ। ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਕਹਿੰਦੇ ਵੀ ਹਰ ਵਰਗ ਦੇ ਵਿੱਚ ਜੋ ਹੈ ਇਹ ਕਬੱਡੀ ਖੇਡੀ ਜਾਂਦੀ ਹੈ ਔਰ ਕਬੱਡੀ ਤਰੱਕੀ ਕਰ ਗਈ ਹੈ।
ਪੀਤੇ ਦੀ ਯਾਦ ਦੇ ਵਿੱਚ ਸਨੀ ਵੱਲੋਂ ਹਰ ਜੱਫਾ, ਹਾਂ, ਢੇਸੀ ਦੀ ਟੀਮ ਦਾ ਹਰ ਜੱਫਾ ਜਿਹੜਾ ਤਿੰਨ ਜੱਫੇ ਲਾ ਦੇਗਾ, ਉਹਨੂੰ 1000 ਰੁਪਏ ਦਿੱਤਾ ਜਾਵੇਗਾ ਪੀਤੇ ਢੇਸੀ ਦੀ ਯਾਦ ਦੇ ਵਿੱਚ। ਔਰ ਉਹਨੂੰ 1000 ਰੁਪਏ ਖਿਡਾਰੀ ਜਿਹੜਾ ਤਿੰਨ ਜੱਫੇ ਲਾ ਗਿਆ ਹੈ, ਸਨੀ USA ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਹਾਂਜੀ, ਜੱਸਾ ਸਿੰਘ ਜੀ।
ਲਓ ਸਾਹਮਣੇ ਪਈ ਰੇਡ। ਪਹਿਲੇ ਸੈਮੀ ਦੀਆਂ ਟੀਮਾਂ ਨੂੰ ਬੇਨਤੀ ਹੈ ਜੀ, ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਗੁਰਦਾਸਪੁਰ ਤੇ ਰਾਜਪੁਰ ਭਾਈਆਂ ਪਹਿਲਾ ਸੈਮੀ ਖੇਡਿਆ ਜਾਵੇਗਾ। ਲਓ ਸਾਹਮਣੇ ਪਈ ਰੇਡ ਹੈ, ਚਾਰ ਜਾਫੀ ਤਿਆਰ ਹੈ, ਚਾਰਾਂ ਦੇ ਵਿੱਚੋਂ ਕਿਹੜਾ ਬੱਲੇ ਬੱਲੇ ਕਰਵਾਵੇਗਾ? ਸਾਡੇ ਜੈਜ ਢੇਸੀ ਜੀ, ਰਿੱਕੀ ਢੇਸੀ ਜੀ, ਸਾਬੀ ਢੇਸੀ ਕਰੀਏ ਵੱਡਾ ਧੰਨਵਾਦ ਕੀਤਾ ਜਾ ਰਿਹਾ। ਲਓ ਸਾਹਮਣੇ ਪਈ ਰੇਡ ਔਰ ਕਰੀਏ ਮੁੰਡੇ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ ਮੇਰੇ ਵੀਰੋ। ਇਹ ਵੀ ਮੈਚ ਸਿਰੇ ਦਾ ਹੈ। ਇੱਕ ਪਾਸੇ ਕਾਹਨਾ ਢੇਸੀਆਂ ਹੈ ਔਰ ਦੂਜੇ ਪਾਸੇ ਹਰਿਆਣੇ ਦੀ ਟੀਮ ਹੈ ਮੇਰੇ ਵੀਰੋ। ਆਓ ਸਾਹਮਣੇ ਕਬੱਡੀ ਪੈ ਗਈ ਹੈ, ਚਾਰ ਤਿਆਰ ਹੈ, ਚਾਰਾਂ ਦੇ ਵਿੱਚੋਂ ਸਾਹਮਣੇ ਨੌਜਵਾਨ ਨੇ ਕੋਸ਼ਿਸ਼ ਕੀਤੀ ਹੈ, ਸੱਜੇ ਖੱਬੇ ਹੋ ਗਈ ਕਮਾਲ। ਆਓ ਸਾਹਮਣੇ ਨੰਬਰ ਧਾਵੀ ਆਪਣੀ ਟੀਮ ਲਈ ਜੋੜਦਾ ਹੋਇਆ। ਇਹ ਵੀ ਹਰਿਆਣੇ ਵਾਲਿਆ ਪਾਰੇ ਰੇਡ, ਚਾਰ ਖੜੇ ਹੈ, ਚਾਰਾਂ ਦੇ ਵਿੱਚੋਂ ਪਾਸਲੇ ਵਾਲਾ ਨਿੱਕਾ ਤਿਆਰ ਹੈ, ਦੁੱਗਾ ਵਾਲਾ ਗੋਲੂ ਵੀ ਕਰੀਏ ਵੱਖ-ਵੱਖ ਖੇਡ ਕਬੱਡੀ ਕੱਪਾਂ ਦਾ ਬੈਸਟ ਜਾਫੀ ਹੈ ਮੇਰੇ ਮਿੱਤਰੋ। ਮੁੰਡਾ ਕਰੀਏ LCD ਦਾ ਜੇਤੂ, ਇੱਕ ਕੰਨੀ ਤੇ ਲੱਗਿਆ ਹੋਇਆ ਹੈ, ਨਾਲ ਕਰੀਏ ਪਾਸਲੇ ਵਾਲਾ ਨਿੱਕਾ ਹੈ। ਹੁਣ ਚਾਰ ਜਾਫੀ ਕਰੀਏ ਤਿਆਰ ਬਰ ਤਿਆਰ ਹੈ ਕਾਹਨਾ ਢੇਸੀਆਂ ਦੀ ਟੀਮ ਦੇ ਲਈ। ਇਹ ਕਰੀਏ ਨਿੱਕਾ ਹੈ ਪਾਸਲੇ ਵਾਲਾ ਜਿਹੜਾ ਕੋਸ਼ਿਸ਼ ਕਰ ਰਿਹਾ ਹੈ, ਸੱਜੇ ਖੱਬੇ ਹੋ ਗਈ ਕਮਾਲ, ਬੱਲੇ।
ਨੰਬਰ ਰੇਡਰ ਦਾ, ਨੰਬਰ ਧਾਵੀ ਦਾ ਮੇਰੇ ਵੀਰੋ। ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੈ। ਆਓ ਜੀ, ਪਹਿਲਾਂ ਸੈਮੀ ਦੀਆਂ ਟੀਮਾਂ ਆਓ ਭੱਜ ਕੇ, ਤੇ ਨਾਲ ਹੀ ਪਹਿਲੇ ਮੁਕਾਬਲੇ ਦੇ ਲਈ ਆਲ ਓਪਨ ਕਲੱਬਾਂ ਦਾ ਮਾਝਾ ਤੇ ਮਾਲਵਾ, ਇਹ ਟੀਮਾਂ ਆ ਜਾਣਗੀਆਂ ਜਲਦੀ ਦੇ ਨਾਲ। ਮਾਲਵੇ ਤੋਂ ਕਹਿੰਦੇ ਮਾਝੇ ਤੋਂ ਟੀਮ ਜੱਗਾ ਲੈ ਕੇ ਪੁੱਜੇ ਹੈ ਤੇ ਔਰ ਸਾਡੇ ਦੂਜੇ ਪਾਸੇ ਕੋਚ ਸਾਹਿਬ ਮਾਲਵੇ ਵਾਲੇ ਤਾਰ ਲੰਡੇ ਦੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਟੀਮ ਲੈ ਆਈਏ। ਲਓ ਇਧਰਲੇ ਪਾਸੇ ਵੇਖਦੇ ਵੀ ਖੇਡ ਦੇ ਮੈਦਾਨ ਦੇ ਵਿੱਚ ਖਿੱਚੀ ਹੋਈ ਲਕੀਰ ਤੇ ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਪਵਨ ਭਾਜੀ ਰੁੜਕੇ ਵਾਲੇ। ਲੈ ਬਿੱਲਾ ਜੀ, ਆਪਾਂ ਪਹਿਲਾਂ ਵੀ ਆਖਿਆ ਕਿਸਾਨੀ ਸੰਘਰਸ਼ ਦੇ ਯੋਧੇ ਨੇ ਪਵਨ ਰੁੜਕਾ ਜੀ। ਪਵਨਾ ਜੀ, ਬਹੁਤ ਬਹੁਤ ਧੰਨਵਾਦ ਹੈ। ਰੁੜਕੇ ਦੇ ਵਿੱਚ ਬਾਈ FC ਦਾ ਬਹੁਤ ਵੱਡਾ ਨਾਮ ਹੈ। ਬੋਲੀ ਕੋਚ ਸਾਹਿਬ ਜੀ ਆਏ ਹੈ। ਬਾਟੀ ਕੋਚ ਸਾਹਿਬ ਜੀ, ਵੱਡੀਆਂ ਮੁਬਾਰਕਾਂ ਨੇ। ਅੱਜ ਤੁਹਾਡੇ ਚੇਲੇ ਨੇ ਸਵੇਰੇ ਫੋਨ ਕਰਕੇ ਆਖਿਆ ਵੀ ਸਾਡੇ ਉਸਤਾਦ ਜੀਆਂ ਦਾ ਮਾਣ ਸਨਮਾਨ ਕੀਤਾ ਜਾਣਾ ਮੋਟਰਸਾਈਕਲ ਦੇ ਨਾਲ। ਦੇਖੋ, ਇੱਕ ਗੁਰੂ ਦਾ, ਇੱਕ ਚੇਲੇ ਦਾ ਰੁਤਬਾ ਬਹੁਤ ਵੱਡਾ ਹੁੰਦਾ ਹੈ। ਫਰੰਦੀਪੁਰੀਏ ਗੋਪੀ ਨੇ ਆਖਿਆ ਹੈ ਵੀ ਜੇ ਕਿਸੇ ਪਲੇਅਰ ਨੇ ਕਬੱਡੀ ਖੇਡਣੀ ਹੈ, ਨਵਾਂ ਕੋਈ ਪਲੇਅਰ ਆਉਂਦਾ ਹੈ, ਉਹ ਪਹਿਲਾਂ ਕਿਸੇ ਅਖਾੜੇ ਵਿੱਚ, ਕਿਸੇ ਉਸਤਾਦ ਦੇ ਕੋਲ, ਕਿਸੇ ਗੁਰੂ ਦੇ ਕੋਲ ਜਾ ਕੇ ਸਿੱਖਿਆ ਲੈ ਕੇ ਆਵੇ, ਨਿਮਰਤਾ ਲੈ ਕੇ ਆਵੇ, ਫਿਰ ਕਬੱਡੀ ਵੱਲ ਨੂੰ ਆਵੇ, ਫਿਰ ਗੱਲਾਂ ਜਿਹੜੀਆਂ ਵੱਖਰੀਆਂ ਹੁੰਦੀਆਂ। ਲਓ ਬੰਟੀ ਉਸਤਾਦ ਜੀ, ਵੈਸੇ ਤੇ ਫੁੱਟਬਾਲ ਦੇ ਕਹਿੰਦੇ ਕੋਚ ਨੇ, ਕਹਿੰਦੇ ਕਹਾਉਂਦੇ ਕੋਚ ਨੇ ਫੁੱਟਬਾਲ ਦੇ, ਤੇ ਕਬੱਡੀ ਦੇ ਖਿਡਾਰੀਆਂ ਨੂੰ ਵੀ ਮਿਹਨਤ ਕਰਵਾਈ ਹੈ। ਡੱਲੇ ਵਾਲੀਆ ਪੀਤਾ ਅੱਜ ਦੇ ਟਾਈਮ ਦੇ ਵਿੱਚ ਚੱਕ ਸਾਬੂ ਵਾਲੇ ਸੋਹਣ ਦੀ ਬੜੀ ਚੜ੍ਹਾਈ ਹੈ, ਉਹ ਵੀ ਇਹਨਾਂ ਦਾ ਤਿਆਰ ਕੀਤਾ ਪੱਠਾ ਹੈ ਮੇਰੇ ਵੀਰੋ। ਅੱਜ ਚੱਕ ਦੱਲੇ ਵਾਲੀ ਪੀਤੇ ਵੱਲੋਂ, ਚਾਂਗਲੀ ਸ਼ਰਮੇ ਵੱਲੋਂ ਔਰ ਚੱਕ ਸਾਬੂ ਵਾਲੇ ਸੋਹਣ ਵੱਲੋਂ, ਤੇ ਨਾਲ ਇਹ ਕਹਿੰਦੇ ਵੀ ਗੱਜ ਤੇ ਪੇਂਟਾ ਧਰਵਣੀਏ, ਉਹਨਾਂ ਦੀ ਵੀ ਫੁੱਲ ਚਰਚਾ ਹੈ। ਔਰ ਇਹਨਾਂ ਖਿਡਾਰੀਆਂ ਵੱਲੋਂ ਲੰਬਰ ਕੈਨੇਡਾ ਵੱਲੋਂ ਜੋ ਹੈ ਮਾਨ ਸਨਮਾਨ ਮੋਟਰਸਾਈਕਲ ਦਿੱਤਾ ਜਾਵੇਗਾ ਆਪਣੇ ਉਸਤਾਦ ਨੂੰ। ਬਹੁਤ ਵੱਡੀ ਗੱਲ ਹੈ, ਵੱਡੀ ਮੁਬਾਰਕਬਾਦ। ਲਓ ਉਧਰਲੇ ਪਾਸੇ ਪੈਂਦੀ ਰੇਡ ਤੇ ਜੱਸਾ ਤੇਂਗ ਵਾਲਾ ਗੱਲ ਕਰ ਰਿਹਾ।
ਲਾਓ ਸਾਹਮਣੇ ਕਹਿੰਦੇ ਪਈ ਰੇਡ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਪਈ ਰੇਡ। ਔਰ ਦੂਜੇ ਪਾਸੇ ਹਰਿਆਣੇ ਵਾਲਾ ਕੋਸ਼ਿਸ਼ ਕਰ ਰਿਹਾ ਹੈ ਸਾਡਾ ਜੈ ਢੇਸੀ, ਰਿੱਕੀ ਢੇਸੀ ਤੇ ਨਾਲ ਸਾਬੀ ਢੇਸੀ ਮੇਰੇ ਵੀਰੋ। ਅੱਜ ਦੇ ਖੇਡ ਮੇਲੇ ਨੂੰ ਲਾਈਵ ਤੱਕ ਰਹੇ ਹੈ, ਸਾਡੇ ਵੀਰਾਂ ਦਾ ਬੜਾ ਧੰਨਵਾਦ ਹੈ। ਇਧਰ ਹਰਿਆਣੇ ਵਾਲਾ ਖੇਡ ਮੈਦਾਨ ਦੇ ਵਿੱਚ ਕੋਸ਼ਿਸ਼ ਕਰ ਰਿਹਾ ਹੈ। ਲਓ ਸਾਹਮਣੇ ਲਾ ਤਗੜਾ ਜੱਫਾ ਹੈ ਹਰਿਆਣੇ ਦੀ ਟੀਮ ਦੇ ਲਈ, ਤਗੜੇ ਨੰਬਰ ਦੇ ਬਾਰੇ ਜੋੜਦਾ ਹੋਇਆ। ਪਹਿਲੇ ਸੈਮੀ ਦੇ ਲਈ ਬੇਨਤੀ ਹੈ ਜੀ, ਰਾਜਪੁਰ ਭਾਈਆਂ ਤੇ ਗੁਰਦਾਸਪੁਰ ਇਹ ਟੀਮਾਂ ਗਰਾਊਂਡ ਦੇ ਲਾਗੇ ਆਉਣਗੀਆਂ ਜਲਦੀ ਦੇ ਨਾਲ, ਜਿਹੜਾ ਪਹਿਲਾ ਸੈਮੀ ਖੇਡਿਆ ਜਾਵੇਗਾ। ਲਓ ਸਾਹਮਣੇ ਪਈ ਰੇਡ ਤੇ ਦੂਜੇ ਪਾਸੇ ਮੈਂ ਵੇਖਦਾ ਨੌਜਵਾਨ ਕੋਸ਼ਿਸ਼ ਕਰ ਰਿਹਾ ਦੁੱਗਾ ਵਾਲਾ ਗੋਲੂ ਮੇਰੇ ਵੀਰੋ। ਇਹ ਮੁੰਡਾ ਵੀ ਕਰੀਏ ਨੇਕਾ ਖੇਡ ਕਬੱਡੀ ਕੱਪਾਂ ਦਾ ਬੈਸਟ ਹੈ ਔਰ 75 ਕਿਲੋ ਦੇ ਵਿੱਚ ਆਹ ਮੁੰਡੇ ਦਾ ਵੀ ਸਿੱਕਾ ਚੱਲਦਾ ਹੈ, ਆਹ ਮੁੰਡੇ ਦਾ ਵੀ ਨਾਮ ਚੱਲਦਾ ਮੇਰੇ ਵੀਰੋ, ਦੁੱਗਾ ਵਾਲਾ, ਦੁੱਗਾ ਵਾਲਾ ਗੋਲੂ।
ਇਹ 11,000 ਦੇ ਨਾਲ ਮਾਨਿਆ ਸਨਮਾਨਿਆ ਜਾਵੇਗਾ। ਹਾਂ, ਇੱਕ ਬੇਨਤੀ ਹੈ ਕੰਨੂ, ਆ ਸਟੇਜ ਦਾ ਸਾਹਮਣਾ ਫਰੰਟ ਆਪਾਂ ਖਾਲੀ ਰੱਖਣਾ ਹੈ, ਇਹ ਬੇਨਤੀ ਹੈ। ਹਾਂ, ਜਿੰਨੇ ਵੀ ਵੀਰ ਖੜੇ ਆ ਸਾਰੇ ਬਹਿ ਜਾਓ, ਚੇਅਰਾਂ ਲੈ ਲਓ।
ਲਓ ਸਾਹਮਣੇ ਅਰੁਣ ਆਂਡੀ ਗੁਣਾ ਚੋਰੀ ਹੈ, ਗੁਣਾ ਚੋਰੀ ਅਰੁਣ ਆਂਡੀ ਕਬੱਡੀ ਪਾ ਰਿਹਾ ਹਰਿਆਣੇ ਵਾਲਾ ਹੈ, ਪਰ ਸਾਹਮਣੇ ਅਰੁਣ ਆਂਡੀ ਗੁਣਾ ਚੋਰੀ ਹੈ।
ਹਾਂਜੀ, ਜਿਹੜੀਆਂ ਸੈਮੀ ਦੀਆਂ ਟੀਮਾਂ ਹੈ, ਪਲੀਜ਼ ਬੇਨਤੀ ਹੈ 75 ਦੀਆਂ, ਉਹ ਆਓ ਜਲਦੀ ਲਾਗੇ। ਉਧਰ ਪਵਨਾ ਜੀ ਰੁੜਕੇ ਵਾਲੇ, ਉਹ ਕਹਿੰਦੇ ਵੀ ਪੀਤੇ ਢੇਸੀ ਦੀ ਯਾਦ ਦੇ ਵਿੱਚ 500 ਰੁਪਇਆ ਇਸ ਟੀਮ ਦੇ ਲਈ ਹੈ, ਵੱਡੇ ਮਾਣ ਕੀਤੇ ਹੈ। ਪੀਤੇ ਢੇਸੀ ਨੂੰ ਵੀ ਯਾਦ ਕੀਤਾ ਜਾ ਰਿਹਾ ਹੈ। ਪਵਨਾ ਰੁੜਕਾ ਜੀ 500 ਢੇਸੀਆਂ ਦੀ ਟੀਮ ਦੇ ਲਈ ਦੇ ਰਹੇ ਹੈ, ਬਹੁਤ ਬਹੁਤ ਧੰਨਵਾਦ ਹੈ। ਲਓ ਅਗਲੇ ਪਾਸੇ ਅਗਲੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਪਹਿਲੇ ਖਿਡਾਰੀ ਭਾਰ ਵਰਗ ਦੀ ਬਿੱਲਾ ਜੀ ਕਬੱਡੀ ਖੇਡਦਾ ਹੈ, ਚਾਹੇ 35, 40, 45, 55, 65, 75, ਫਿਰ ਕਹਿੰਦੇ ਆਲ ਉੱਪਰ ਕਲੱਬਾਂ ਦੇ ਵਿੱਚ ਜਾਂ ਪਿੰਡ ਪੱਧਰ ਦੇ ਵਿੱਚ ਖੇਡਦਾ ਹੈ, ਫਿਰ ਅਕੈਡਮੀਆਂ ਦੇ ਵਿੱਚ ਖੇਡਦਾ। ਚਾਰ ਤਰੀਕਿਆਂ ਨਾਲ ਖਿਡਾਰੀ ਜਿਹੜਾ ਸੁਪਰ ਡੁਪਰ ਬਣ ਜਾਂਦਾ ਹੈ। ਜਿਹੜਾ ਚਾਰ ਤਰੀਕਿਆਂ ਨਾਲ ਕਬੱਡੀ ਖੇਡ ਜਾਂਦਾ ਹੈ, ਉਹ ਫਿਰ ਇੰਟਰਨੈਸ਼ਨਲ ਬਣ ਜਾਂਦਾ ਹੈ। ਅੱਜ ਬਿੱਲਾ ਢੇਸੀ ਕਹਿੰਦੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਨੂੰ ਮਾਣ ਸਨਮਾਨ ਕਹਿੰਦੇ ਇੱਕ ਘੋੜਾ ਦਿੱਤਾ ਜਾਵੇਗਾ, ਘੋੜਾ ਦਿੱਤਾ ਜਾਵੇਗਾ। ਦੇਖੋ ਕਿੱਡੀ ਗੱਲ ਹੈ, ਕਿੱਡੇ ਮਾਣ ਸਨਮਾਨ ਹੋ ਰਹੇ ਕਬੱਡੀ ਦੇ ਅੰਦਰ। ਲਓ ਅਗਲੀ ਰੇਡ ਲੈ ਵੀ ਤੇਂਗ ਵਾਲਿਆ ਕਰ ਸਿਫਤ ਗੱਭਰੂ ਦੀ।
ਲਓ ਸਾਹਮਣੇ ਅਗਲੀ ਕਬੱਡੀ ਕਰੀ ਖੇਡ ਮੈਦਾਨ ਦੇ ਵਿੱਚ ਹਰਿਆਣੇ ਵਾਲਾ ਪਾਉਣ ਦੇ ਲਈ ਵੱਧ ਕੇ ਧਾਵਾ ਬੋਲਿਆ ਹੈ। ਆਹ ਬੇਨਤੀ ਹੈ, ਪਹਿਲਾ ਸੈਮੀ ਖੇਡਿਆ ਜਾ ਰਿਹਾ ਹੈ। ਗੁਰਦਾਸਪੁਰ ਤੇ ਰਾਜਪੁਰ ਭਾਈਆਂ, ਇਹ ਦੋਨੇ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ। ਨੈਕਸਟ ਮੈਚ ਦੇ ਮੁਕਾਬਲੇ ਦੀ ਹੈ। ਦੋਨੇ ਟੀਮਾਂ ਨੂੰ ਬੇਨਤੀ ਕਰ ਰਹੇ ਹੈ। ਲਓ ਸਾਹਮਣੇ ਸੱਜੇ ਖੱਬੇ ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ ਮੇਰੇ ਮਿੱਤਰੋ, ਕਾਹਨਾ ਢੇਸੀਆਂ ਦੇ ਵਿੱਚ ਅੱਜ ਕਰੀਏ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਤੇ ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ, ਹਰ ਮਾਂ ਦਾ ਪੁੱਤ ਕਮਾਊ ਹੈ।
ਹਰ ਮਾਂ ਦਾ ਪੁੱਤ ਕਮਾਊ ਆ। ਮਾਵਾਂ ਤੇ ਭੈਣਾਂ ਵੀ ਆਈਆਂ, ਬਹੁਤ ਬਹੁਤ ਧੰਨਵਾਦ ਹੈ ਇਹਦੇ ਮੇਲੇ ਦੇ ਉੱਪਰ। ਲਓ ਇਧਰਲੇ ਪਾਸੇ ਬੜਾ ਸ਼ਾਨਦਾਰ ਮੁਕਾਬਲਾ ਇਸ ਲਈ ਖੇਡਿਆ ਜਾ ਰਿਹਾ ਹੈ। ਸੈਮੀ ਦੀਆਂ ਟੀਮਾਂ ਆਓ ਜਲਦੀ ਲਾਗੇ, ਮੇਰੀ ਬੇਨਤੀ ਹੈ। ਸੈਮੀ ਮੁਕਾਬਲਾ ਖੇਡਣ ਦੇ ਲਈ ਟੀਮਾਂ ਜਿਹੜੀ ਹੈ ਉਹ ਜਲਦੀ ਗਰਾਊਂਡ ਦੇ ਵੱਲ ਦੇ ਪਾਸੇ ਆ ਜਾਣ।
ਹੈ ਭਾਜੀ, ਸੌਣ ਵਾਲਾ ਕੰਮ ਵੀ ਪੂਰਾ ਜੱਚ ਕੇ ਤੇ ਕਹਿੰਦਾ ਅੱਛ ਕੇ, ਕਹਿੰਦਾ ਮੂਹਰੇ ਮੂਹਰੇ ਭੱਜਣ ਖਿਡਾਰੀ, ਪਿੱਛੇ ਵੀ ਲੱਗੇ ਆ ਤਕੜੇ ਸ਼ਿਕਾਰੀ। ਅੱਗੇ ਵਾਲਾ ਫਿਰਦਾ ਗੋਲ ਕਰਨੇ ਨੂੰ ਤੇ ਪਿੱਛੇ ਵਾਲਾ ਖੜਾ ਠੋਕਣ ਨੂੰ। ਉਹ ਜਿਹਦੇ ਪੱਟਾਂ 'ਚ ਦਮ ਉਹੀ ਬੁੱਕਦਾ ਹੁੰਦਾ ਤੇ ਬੜਿਆ ਗੋਲ ਫਿਰ ਰੋਕਣ ਨੂੰ, ਬੜਿਆ ਗੋਲ ਰੋਕਣ ਨੂੰ, ਪੱਟਾਂ 'ਚ ਦਮ ਜਾਵੇ ਹੁਸੈਨਾ।
ਕਿਆ ਬਾਤ ਹੈ, ਉਧਰਲੇ ਪਾਸੇ ਫੁੱਟਬਾਲ ਦੇ ਜਿਹੜੇ ਮੁਕਾਬਲੇ ਚੱਲ ਰਹੇ, ਪਟਾਕੇ ਪੈ ਰਹੇ ਹੈ। ਅਵਜਿੰਦਰ ਵੀ ਆ ਗਿਆ ਹੈ, ਰੁੜਕੇ ਵਾਲਾ ਹੈ। ਲੈ ਵੀ ਅਵਿੰਦਰ ਹੈ, ਹੁਣ ਚਰਚਾ ਹੁੰਦੀ ਹੈ ਵੀ 2000 ਤੋਂ ਟੀਮ ਜਿਹੜੀ ਰੁੜਕੇ ਦੀ ਵੀ ਖੜੀ ਹੋ ਗਈ ਹੈ, ਵਿੰਡਵਾਰ ਦੀ ਟੀਮ ਰੁੜਕੇ ਦੀ ਵੀ ਖੜੀ ਹੋ ਗਈ ਹੈ। ਬਹੁਤ ਬਹੁਤ ਧੰਨਵਾਦ ਹੈ। ਔਰ ਕਹਿੰਦੇ ਵੀ 24 ਮਾਰਚ ਹੋਵੇਗੀ, ਮਾਹਲਾਂ ਦਾ ਕਬੱਡੀ ਕੱਪ ਖੇਡਿਆ ਜਾਵੇਗਾ, ਜਿੱਥੇ ਕਹਿੰਦੇ ਵੀ ਅੱਠ ਟੀਮਾਂ ਪਿੰਡ ਪੱਧਰ ਤਿੰਨ ਖਿਡਾਰੀ ਬਾਹਰੋਂ ਖੇਡਣ ਜਾ ਰਹੇ ਹੈ। ਲੱਖ 75 ਪੈਸਾ ਨੂੰ ਮੋਟਰਸਾਈਕਲ ਦਿੱਤੇ ਜਾਣੇ ਹੈ। ਸਾਡਾ ਗੁਰਜੀਤ ਮਾਹਲ ਉਹ ਸੱਦੇ ਲਾ ਰਿਹਾ ਹੈ, ਮਾਹਲਾਂ ਵਾਲਾ ਸੁੱਖਾ ਸੱਦੇ ਲਾ ਰਿਹਾ ਹੈ। ਮਾਹਲਾਂ ਵਾਲਾ ਕਹਿੰਦੇ ਰਣਵੀਰ ਅਮਰੀਕਾ ਵਿੱਚ ਰਹਿੰਦਾ ਭਰਾ, ਉਹ ਸੱਦੇ ਲਾ ਰਿਹਾ ਆਸਟ੍ਰੇਲੀਆ ਤੋਂ। ਸੁੱਖਾ ਮਾਹਲ ਵੱਡਾ ਮੱਲ ਖੇਡ ਕਬੱਡੀ ਦਾ ਮੇਰੇ ਮਿੱਤਰੋ। ਬਿੰਦਰ ਤੇ ਰਾਜਨ ਦੀ ਚਰਚਾ ਹੋਈ ਹੈ। ਲਓ ਇਧਰਲੇ ਪਾਸੇ ਬਿੰਦਰ ਤੇ ਚੇਤਨ, ਪਰ ਦੇਖਦੇ ਵੀ ਖੇਡ ਮੈਦਾਨ 'ਚ ਕੋਈ ਰੇਡ ਦੇ ਉੱਪਰ।
ਦੋਨੇ ਟੀਮਾਂ 0-0 ਗੋਲ ਬਰਾਬਰ ਤੇ ਹੋ ਗਏ।
ਸੁਖਜੀਤ ਸਿੰਘ ਜੀ ਢੇਸੀ ਸਾਹਿਬ ਕਹਿੰਦੇ 1000 ਰੁਪਏ ਹੈ ਢੇਸੀ ਵਾਲੇ ਵਿਸ਼ਾਲ ਦੇ ਲਈ ਹੈ ਜੀ। ਢੇਸੀ ਵਿਸ਼ਾਲ, ਆ ਪੈਸੇ ਫੜ ਲਓ ਮੇਰੇ ਕੋਲੋਂ, ਇੱਕ ਜਣਾ ਆ ਕੇ ਬੋਲੋ, ਤੁਹਾਡੀ ਟੀਮ ਦਾ 500 ਵੀ ਮੇਰੇ ਕੋਲ ਹੈ। ਸੁਖਜੀਤ ਜੀ, ਆ ਵੀ ਦੇ ਦਿਓ ਨਾਲ ਹੀ ਢੇਸੀ ਸਾਹਿਬ। ਹਾਂ, ਸੋਖਾ ਭੈਣੀ ਜੀ, ਉਹ ਵੀ ਪ੍ਰਬੰਧਕਾਂ ਨਾਲ ਸੰਪਰਕ ਕਰੇ ਆ ਕੇ। ਭੈਣੀ ਵਾਲੀ ਸੋਖੇ ਨੂੰ ਵੀ ਬੇਨਤੀ ਹੈ। ਜਿੰਦਰ ਖਾਨੋ ਵਾਲੀਏ ਨੇ ਪਹਿਲੇ ਆਪਣੇ ਕਹਿੰਦੇ ਵੀ ਇੰਟਰਵਿਊ 'ਚ ਗੱਲ ਕੀਤੀ, ਮਾਈਕ ਫੜ ਕੇ ਉਹਨੇ ਬੋਲਿਆ ਹੈ ਵੀ ਸੋਖਾ ਇੱਕ ਆਇਆ ਜਦੋਂ ਖੇਡਣ ਦੇ ਲਈ, ਅਸੀਂ ਤੇ ਕਿਹਾ ਵੀ ਨਿਆਣਿਆਂ ਜਿਹੀ ਟੀਮ ਆ ਗਈ, ਕੋਈ ਗੱਲ ਨਹੀਂ, ਮੈਚ ਨੂੰ ਹਲਕਾ ਲੈ ਲਿਆ। ਸਾਰੇ ਮੈਚ ਇਕੱਲਾ ਹੀ ਕੌਡੀਆਂ ਪਾ ਕੇ ਜਿੰਦਰ ਖਾਨੋ ਵਾਲੀ ਨੂੰ ਹਰਾ ਗਿਆ। ਦੇਖੋ ਸੋਖਾ ਢੇਸੀ ਵਾਲਾ। ਔਰ ਗੱਲਾਂ ਚੱਲਦੀਆਂ ਮੇਰੇ ਮਿੱਤਰੋ, ਤੇ ਗੱਲਾਂ ਕਹਿੰਦੇ ਵੀ ਭੈਣੀ ਵਾਲੇ ਸੋਖੇ ਦੀਆਂ ਚੱਲੀਆਂ ਉਹਨਾਂ ਟਾਈਮਾਂ ਦੇ ਵਿੱਚ, ਅੱਜ ਉਹ ਵੀ ਪਹੁੰਚਿਆ ਹੋਇਆ, ਧੰਨਵਾਦ ਹੈ। ਲਓ ਮੈਚ ਸਮਾਪਤ ਹੈ। ਘੁੱਗ ਰੰਧਾਵਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। 365 ਤੇ ਕਹਿੰਦੇ ਇੰਟਰਵਿਊ ਹੋਈ ਸੋਹਣ ਦੀ। ਬੇਲਿਆ ਸੋਹਣ ਨੇ ਪਤਾ ਕੀ ਆਖਿਆ? ਕਹਿੰਦਾ ਜਿਹੜਾ ਮੋੜਾ ਸੀਗਾ।